ਸਤਿ ਸ਼੍ਰੀ ਅਕਾਲ ਜੀ, Punjab News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪੰਜ ਥਾਵਾਂ ਤੇ ਹੋਈਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ, ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਵੱਡੀ ਜਿੱਤ। SKM ਦੀ ਮੀਟਿੰਗ 'ਚ ਸ਼ਾਮਿਲ ਹੋਏ ਜੋਗਿੰਦਰ ਸਿੰਘ ਉਗਰਾਹਾਂ, ਕਿਹਾ ਜਲਦ ਆਪਸੀ ਮਤਭੇਦ ਕੀਤੇ ਜਾਣਗੇ ਖਤਮ। SKM ਦੀ ਮੀਟਿੰਗ 'ਚ ਸ਼ਾਮਿਲ ਹੋਏ sarwansinghpandher, ਕਿਹਾ ਭਵਿੱਖ ਦੇ ਵਿੱਚ ਪੂਰੀ ਏਕਤਾ ਵੱਲ ਦਿੱਤਾ ਜਾਵੇਗਾ ਧਿਆਨ। ਅਕਾਲ ਤਖਤ ਦੇ ਜਥੇਦਾਰ ਨੂੰ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਬੇਨਤੀ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਦਿੱਤੀ ਸ਼ਿਕਾਇਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਪੰਜਾਬ ਦੇ ਵਿੱਚ ਪੰਜ ਵੱਖ-ਵੱਖ ਵੱਡੇ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਵਾਸਤੇ VOTING ਹੋਈ ਹੈ। ਪਟਿਆਲਾ ਦੇ ਵਿੱਚ ਮਾਹੌਲ ਗਰਮਾਇਆ ਹੋਇਆ ਵਿਖਾਈ ਦਿੱਤਾ, ਜਦਕਿ ਜਲੰਧਰ ਦੇ ਵਿੱਚ ਮੋਹਿੰਦਰ ਭਗਤ ਹੋਰਾਂ ਨੇ ਆਪਣੀ ਵੋਟ ਹੱਕ ਦਾ ਇਸਤੇਮਾਲ ਕੀਤਾ ਤੇ ਉਧਰ ਅੰਮ੍ਰਿਤਸਰ ਦੇ ਵਿੱਚ ਵੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਸੋ ਕੁੱਲ ਮਿਲਾ ਕੇ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਤੇ ਆਮ ਆਦਮੀ ਪਾਰਟੀ ਨੂੰ ਇਹਨਾਂ ਸਾਰੀਆਂ ਹੀ ਥਾਵਾਂ ਤੋਂ ਵੱਡੀ ਜਿੱਤ ਹਾਸਲ ਹੁੰਦੀ ਹੋਈ ਵਿਖਾਈ ਦਿੱਤੀ, ਪਰ ਫਗਵਾੜਾ ਦੇ ਵਿੱਚ ਕਾਂਗਰਸ ਪਾਰਟੀ ਨੇ ਬਾਜ਼ੀ ਮਾਰੀ। ਪਟਿਆਲਾ, ਅੰਮ੍ਰਿਤਸਰ, ਜਲੰਧਰ, ਫਗਵਾੜਾ ਅਤੇ ਲੁਧਿਆਣਾ ਦੇ ਵਿੱਚ ਅੱਜ ਨਗਰ ਨਿਗਮ ਦੀਆਂ ਚੋਣਾਂ ਵਾਸਤੇ ਵੋਟਾਂ ਪੈ ਰਹੀਆਂ ਨੇ। ਵੱਖ-ਵੱਖ ਪੋਲਿੰਗ ਬੂਥਸ ਦੇ ਉੱਤੇ ਲੋਕ ਸਵੇਰ ਤੋਂ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਵਾਸਤੇ ਪਹੁੰਚੇ ਹੋਏ ਸਨ। ਪਟਿਆਲਾ ਦੇ ਵਿੱਚ ਤਾਂ ਮਾਹੌਲ ਅਜਿਹਾ ਵੇਖਣ ਨੂੰ ਮਿਲਿਆ ਕਿ ਬਹੁਤ ਸਾਰੇ ਪੋਲਿੰਗ ਬੂਥਸ ਦੇ ਉੱਤੋਂ ਗੁੰਡਾਗਰਦੀ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਪਟਿਆਲਾ ਤੋਂ ਸਾਬਕਾ ਐਮਪੀ ਮਹਾਰਾਣੀ ਪ੍ਰਨੀਤ ਕੌਰ ਦੀ ਧੀ ਜੈਇੰਦਰ ਕੌਰ ਨੇ ਮੌਕੇ ਤੇ ਜਾ ਕੇ ਇਹਨਾਂ ਪੋਲਿੰਗ ਬੂਥਸ ਤੇ ਜਾਇਜ਼ਾ ਲਿਆ ਤੇ ਉੱਥੇ ਚੇਤਨ ਸਿੰਘ ਜੌੜਾ ਮਾਜਰਾ ਦੇ ਨਾਲ ਜੈਇੰਦਰ ਕੌਰ ਆਮੋ ਸਾਹਮਣੇ ਹੁੰਦੇ ਹੋਏ ਵਿਖਾਈ ਦਿੱਤੇ।
ਕੋਈ ਆਊਟਸਾਈਡਰ ਇੱਥੇ ਅਲਾਉਡ ਨਹੀਂ ਹੈ ਔਰ ਆ ਦੋਨੋਂ ਐਮਐਲਏ ਸਾਹਿਬ ਬੈਠੇ ਨੇ ਔਰ ਦਹਿਸ਼ਤ ਫੈਲਾ ਰਹੇ ਨੇ।
ਕਿਤੇ ਨਾ ਕਿਤੇ
मंत्री जी, मैं यहाँ प्रेस के साथ खड़ी हूँ, दोनों एमएलए बैठे हैं यहाँ वार्ड नंबर 40 में।
ਵਾਰਡ ਨੰਬਰ 40।
उनकी मैं पिक्चर आपको भेज रही हूँ। इलेक्शन कमीशन को प्लीज अभी अलर्ट करिए। हाँ, अभी कर रहे।
ਕੀ ਲੱਗਦਾ ਮੈਡਮ, ਚੋਣ ਜਾਬਤੇ ਦੀ ਉਲੰਘਣਾ ਸਰਕਾਰ?
बिल्कुल है, बिल्कुल है। You cannot have a this is ਚੋਣ ਜਾਬਤਾ ਤਾਂ ਬਿਲਕੁਲ ਹੈਗਾ, ਕੋਈ ਆਊਟਸਾਈਡਰ ਨਹੀਂ ਹੈ। ਇਹ ਐਮਐਲਏ ਸਾਹਿਬ ਆਏ ਨੇ ਇੱਥੇ ਸਾਡੇ ਕੈਂਡੀਡੇਟ ਡਰਾਉਣ ਆਏ ਨੇ।
ਇੱਕ ਪਾਸੇ ਨਿਰਪੱਖ ਚੋਣਾਂ ਦਾ ਦਾਅਵਾ, ਇੱਕ ਪਾਸੇ ਇਸ ਤਰ੍ਹਾਂ ਵਿਧਾਇਕ ਜਿਹੜੇ ਮੌਕੇ ਕਿਸੇ ਬਾਹਰਲੇ ਹਲਕੇ ਦੇ ਵਿਧਾਇਕ ਉਰੇ ਨਜ਼ਰ ਆ ਰਹੇ ਨੇ।
ਬਿਲਕੁਲ ਜੀ, ਤੁਸੀਂ ਆਪ ਦੇਖ ਲਓ ਕੀ ਕਰ ਰਹੇ ਨੇ ਇਹ ਲੋਕ।
ਕੁਝ ਹੀ ਦੇਰ ਪਹਿਲਾਂ ਰੋੜੇ ਵੀ ਚੱਲੇ ਸੀ ਇੱਥੇ।
ਇੱਥੇ ਸਵੇਰੇ ਰੋੜੇ ਵੀ ਚੱਲੇ ਸੀਗੇ।
ਤੇ ਇੱਥੇ ਮੌਕੇ ਤੇ ਹਜੇ ਹਾਈ ਕੋਰਟ ਵੱਲੋਂ ਵੀ ਸਖਤ ਆਦੇਸ਼ ਦਿੱਤੇ ਗਏ ਨੇ, ਫਿਰ ਵੀ
ਫਿਰ ਹਾਈ ਕੋਰਟ ਨੇ ਸਖਤ ਆਦੇਸ਼ ਦਿੱਤੇ ਨੇ। ਅਸੀਂ ਹੁਣੀ ਹਾਈ ਕੋਰਟ ਨੂੰ ਵੀ ਭੇਜ ਰਹੇ ਹਾਂ ਤਸਵੀਰਾਂ ਕਿ ਇੱਥੇ ਬੈਠ ਕੇ ਇਹ ਕੰਮ ਕਰ ਰਹੇ ਨੇ।
ਤੇ ਉਧਰ ਜਲੰਧਰ ਦੇ ਵਿੱਚ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਵਾਸਤੇ ਪਹੁੰਚੇ ਸਨ ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਮੋਹਿੰਦਰ ਭਗਤ।
ਦੇਖੋ ਜੀ, ਇਸ ਸਮੇਂ ਜੋ ਸਾਫ਼ ਨਜ਼ਰ ਆ ਰਿਹਾ, ਦੇਖੋ ਲੋਕੀ ਜਿਹੜੇ ਲੋਕੀ ਬਹੁਤ ਸਮਝਦਾਰ ਨੇ। ਦੇਖੋ, ਲੋਕੀ ਵਿਚਾਰੇ ਬੜੀ ਦੇਰ ਦਾ ਇੰਤਜ਼ਾਰ ਕਰ ਰਹੇ ਸੀ ਕਦੋਂ ਇਲੈਕਸ਼ਨ ਹੋਣ ਕਾਰਪੋਰੇਸ਼ਨ ਦੇ, ਅਸੀਂ ਆਪਣੀ ਮਰਜ਼ੀ ਦਾ ਕੌਂਸਲਰ ਬਣਾਈਏ, ਆਪਣੀ ਮਰਜ਼ੀ ਦਾ ਮੇਅਰ ਬਣਾਈਏ, ਤਾਂ ਸਾਡੇ ਕੰਮ ਹੋਣ। ਸੋ ਅੱਜ ਲੋਕੀ ਬਹੁਤ ਖੁਸ਼ ਨੇ। ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਵਿਧਾਨ ਸਭਾ punjab ਸਰਕਾਰ ਹੈਗੀ ਹੈ, ਉਹਨਾਂ ਦਾ ਐਮਐਲਏ ਹਲਕੇ ਦਾ ਹੈਗਾ ਸਾਰੇ ਸ਼ਹਿਰ ਦੇ ਵਿੱਚ, ਤੇ ਉਹਨਾਂ ਨੇ ਹੁਣ ਕੌਂਸਲਰ ਵੀ ਬਣਾਉਣਗੇ ਆਪਣੇ ਆਮ ਆਦਮੀ ਪਾਰਟੀ ਦੇ, ਤਾਂ ਕਿ ਤਾਲਮੇਲ ਸਹੀ ਰਹੇਗਾ, ਲੋਕਾਂ ਦੇ ਕੰਮ ਹੋਣਗੇ।
ਜ਼ਿਕਰ ਖਾਸ ਹੈ ਕਿ ਹਾਈ ਕੋਰਟ ਦੇ ਹੁਕਮਾਂ ਦੇ ਤਹਿਤ ਪਟਿਆਲਾ ਦੇ 7 ਵਾਰਡਾਂ ਅਤੇ ਮੋਗਾ ਦੇ 8 ਵਾਰਡਾਂ ਦੇ ਵਿੱਚ ਚੋਣਾਂ ਨਹੀਂ ਹੋ ਸਕੀਆਂ। ਇੱਥੇ ਨਾਮਜ਼ਦਗੀ ਦੇ ਦੌਰਾਨ ਹੰਗਾਮਾ ਹੋ ਗਿਆ ਸੀ। ਕੁਝ ਉਮੀਦਵਾਰਾਂ ਦੇ ਪੱਤਰ ਰੱਦ ਕਰ ਦਿੱਤੇ ਗਏ ਸੀ ਤੇ ਕੁਝ ਦੇ ਪੱਤਰ ਪਾੜ ਦਿੱਤੇ ਗਏ ਸੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਸਖਤ ਐਕਸ਼ਨ ਲਿਆ ਹੈ। ਹੌਲੀ-ਹੌਲੀ ਜਿਵੇਂ ਦਿਨ ਅੱਗੇ ਨੂੰ ਵਧ ਰਿਹਾ ਹੈ, ਉਵੇਂ-ਉਵੇਂ ਨਤੀਜੇ ਵੀ ਸਾਹਮਣੇ ਆ ਰਹੇ ਨੇ। ਆਮ ਆਦਮੀ ਪਾਰਟੀ ਨੂੰ ਇਹਨਾਂ 5 ਥਾਵਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੀਟਾਂ ਹਾਸਲ ਹੋ ਰਹੀਆਂ ਨੇ, ਪਰ ਪੂਰਨ ਤੌਰ ਤੇ ਨਤੀਜੇ ਆਉਣੇ ਹਜੇ ਬਾਕੀ ਨੇ। SKM ਦੇ ਵੱਲੋਂ ਅੱਜ ਸਰਵਨ ਸਿੰਘ Pandher ਹਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਕਈ ਅਹਿਮ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਤੇ ਮੀਟਿੰਗ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਭਵਿੱਖ ਦੇ ਵਿੱਚ ਹੋਰ ਮੀਟਿੰਗਸ ਵੀ ਕੀਤੀਆਂ ਜਾਣਗੀਆਂ। ਕਿਸਾਨਾਂ ਦੇ ਆਪਸੀ ਮਤਭੇਦਾਂ ਨੂੰ ਖਤਮ ਕਰਨ ਵਾਸਤੇ ਇਹ ਮੀਟਿੰਗਸ ਹੋ ਰਹੀਆਂ ਨੇ। ਅੱਜ ਪਟਿਆਲਾ ਦੇ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ SKM ਦੀ ਕੇਐਮਐਮ ਦੇ ਨਾਲ ਇੱਕ ਅਹਿਮ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਜਿੱਥੇ BKU Ugrahan ਪਹੁੰਚਿਆ ਹੋਇਆ ਸੀ, ਉੱਥੇ ਹੀ ਸਰਵਨ ਸਿੰਘ Pandher ਵੀ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਸੀ, ਪਰ dallewal ਦੇ ਸਾਥੀ ਕਿਤੇ ਵੀ ਵਿਖਾਈ ਨਹੀਂ ਦਿੱਤੇ। ਮੀਟਿੰਗ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਦੱਸਿਆ ਕਿ ਮੀਟਿੰਗ ਦੇ ਵਿੱਚ ਕਿੰਨਾਂ ਵਿਸ਼ਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ।
ਮੀਟਿੰਗ ਹੋਈ ਹੈ, ਸਾਡੇ ਦੋ ਫੋਰਮਾਂ ਦੀ ਮੀਟਿੰਗ ਹੋਈ ਆ। SKM ਵੱਲੋਂ ਅਸੀਂ 6 ਸਾਥੀ ਆਏ ਆ, ਬਲਬੀਰ ਸਿੰਘ ਰਾਜੇਵਾਲ ਜੀ, ਰਮਿੰਦਰ ਪਟਿਆਲਾ ਜੀ, ਦਰਸ਼ਨਪਾਲ ਜੀ ਤੇ ਜੋਗਿੰਦਰ ਉਗਰਾਹਾਂ ਜੀ, ਰਤਨਮਾਨ ਜੀ ਸਾਡੇ ਮਤਲਬ BKU Tikait ਵੱਲੋਂ ਆਏ ਨੇ ਤੇ ਕਿਸਾਨ ਸਭਾ ਵੱਲੋਂ ਕ੍ਰਿਸ਼ਨ ਪ੍ਰਸਾਦ ਸਾਡੇ ਕੋਲ ਨਾਲ ਬੈਠੇ ਨੇ ਕੇਰਲਾ ਤੋਂ ਦੇ ਸਾਥੀ। 6 ਬੰਦੇ ਅਸੀਂ ਆਏ ਆ ਤੇ ਇੱਧਰੋਂ ਆਪਣੇ ਸਾਥੀ ਜਿਹੜੇ ਸਰਵਣਜੀਤ Pandher ਜੀ ਨਾਲ ਆਏ ਨੇ, ਇਹਨਾਂ ਦੇ KKM form ਵੱਲੋਂ ਇਹ ਸਾਥੀ ਦੱਸਣ ਲੱਗਣਗੇ ਉਹਨਾਂ ਦੇ ਬੰਦਿਆਂ ਦੇ ਨਾਂ ਆਪਣੇ।
ਬੋਲ ਦਿਓ ਤੁਸੀਂ ਗੱਲ।
ਉਹ ਮੈਂ ਤਾਂ ਚੱਲ ਸਾਰਿਆਂ ਦੇ ਨਾਂ ਨਹੀਂ ਜਾਣਦਾ, ਚੱਲ ਮੈਂ ਕਹਿ ਦਿੰਦਾ ਵੀ ਇੱਕ ਸਰਵਣ Pandher ਜੀ ਨੇ, ਜਸਵਿੰਦਰ ਸੋਮਾ ਜੀ ਨੇ ਤੇ ਆਪਣੇ ਮਨਜੀਤ ਰਾਏ ਹੈ, ਇੱਕ ਆਪਣੇ ਬਲਦੇਵ ਜੀਰਾ ਜੀ ਨੇ ਤੇ ਤੇਜਵੀਰ ਹੈ।
ਚੱਲ ਕੋਈ ਨਹੀਂ, ਮੈਂ ਬੋਲ ਮੈਂ ਕਹਿ ਦੂੰ।
ਇਹ ਚਾਰ ਸੱਤ ਪੰਜ ਸਾਥੀ, ਹੈਪੀ ਵੀ ਹੈ ਇੱਕ ਸਾਥੀ, ਉਹ ਵੀ ਹੈਗੇ ਨੇ। ਇੱਧਰੋਂ ਇਹ ਆਏ ਨੇ ਜੀ। ਤੋ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਦੋ ਫੋਰਮਾਂ ਦੀ ਹੋਈ ਹੈ। ਇਹਨਾਂ ਦੀ Pandher ਸਾਹਿਬ ਦੀ ਚਿੱਠੀ ਆਈ ਸੀ, ਉਹਦੇ ਜਵਾਬ ਦੇ ਵਿੱਚ ਅਸੀਂ ਅੱਜ ਮੀਟਿੰਗ ਸੱਦੀ ਸੀ। ਅੱਜ ਜਿਹੜੀ ਮੀਟਿੰਗ ਹੋਈ ਹੈ ਸਾਡੀ ਬਹੁਤ ਪੋਜ਼ੀਟਿਵ ਹੋਈ ਹੈ। ਮੁੱਦੇ ਤੇ ਵਿਚਾਰ ਚਰਚਾ ਕੀਤੀ ਅਸੀਂ।
ਮੁੱਦਿਆਂ ਤੇ, ਅਸੈਸਮੈਂਟਾਂ ਤੇ ਵਿਚਾਰ ਚਰਚਾ ਹੋਈ ਹੈ। ਸਾਡੇ ਬਾਰੇ ਅਸੀਂ ਮੋਰਚਿਆਂ ਤੇ ਵਿਚਾਰ ਚਰਚਾ ਕੀਤੀ ਹੈ। ਅਸੀਂ ਅੱਗੇ ਇਹਨਾਂ ਮੋਰਚਿਆਂ ਦੇ ਇਹਨਾਂ ਲੜਾਈ ਨੂੰ ਅੱਗੇ ਕਿਵੇਂ ਤੋਰ ਸਕਦੇ ਆ, ਕਿਉਂਕਿ ਕੇਂਦਰ ਨੇ ਇੱਕ ਡਰਾਫਟ ਨਵਾਂ ਲਿਆਂਦਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹਦੇ ਉੱਤੇ ਵੀ ਕਿਵੇਂ ਲੜਾਈ ਲੜ ਸਕਦੇ ਹਾਂ ਤੇ ਅੱਗੇ ਮੋਰਚਿਆਂ ਦੇ ਵਿੱਚ ਇੱਕ ਦੂਜੇ ਦੀ ਸਪੋਰਟ ਕਰਕੇ ਏਕਤਾ ਨੂੰ ਕਿਵੇਂ ਵਧਾ ਸਕਦੇ ਹਾਂ ਅੱਗੇ। ਬਹੁਤ ਪੋਜ਼ੀਟਿਵ ਵਿਚਾਰ ਚਰਚਾ ਸਾਡੀ ਹੋਈ ਹੈ, ਪਰ ਉਹਦਾ ਫਾਈਨਲ ਅਸੀਂ ਕਿੱਥੇ ਜਾ ਕੇ ਹੋਊਗਾ, ਉਹ ਅਸੀਂ ਅਜੇ ਵਿਚਾਰ ਚਰਚਾ ਦਾ ਇਹ ਆ ਵੀ ਅਸੀਂ 6 ਮੈਂਬਰੀ ਕਮੇਟੀ SKM ਦੇ ਵਿੱਚ ਵਿਚਾਰ ਕਰੂਗੀ। ਸਾਥੀਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਵੀ ਪਿੱਛੇ ਵਿਚਾਰ ਕਰਾਂਗੇ ਤੇ ਜਲਦੀ ਦੂਜੀ ਮੀਟਿੰਗ ਆਪਾਂ ਕੋਈ ਛੇਤੀ ਸੱਦਾਂਗੇ ਤੇ ਇਹ ਤਰੀਕਾਕਾਰ ਨੂੰ ਅੱਗੇ ਵਧਾਵਾਂਗੇ।
ਜ਼ਿਕਰ ਖਾਸ ਹੈ ਕਿ SKM ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਕ ਬੈਠਕ ਕੀਤੀ ਜਾਵੇਗੀ। ਇਹ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ ਕਿ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਹੇ ਮੋਰਚੇ ਨੂੰ BKU Ugrahan ਜਾਂ ਫਿਰ SKM ਦਾ ਸਮਰਥਨ ਮਿਲੇਗਾ ਜਾਂ ਨਹੀਂ। ਉਧਰੋਂ ਸਰਵਨ ਸਿੰਘ Pandher ਬਾਰ-ਬਾਰ SKM ਨੂੰ ਇਹ ਅਪੀਲ ਕਰ ਰਹੇ ਨੇ ਕਿ ਸ਼ੰਭੂ ਬਾਰਡਰ ਦੇ ਉੱਤੇ ਲੱਗੇ ਮੋਰਚੇ ਤੇ ਪਹੁੰਚੋ ਤੇ ਸਾਨੂੰ ਸਮਰਥਨ ਦਿਓ। ਵੇਖਣਾ ਹੋਵੇਗਾ ਕਿ ਅਗਲੀ ਮੀਟਿੰਗ 'ਚ ਕੀ ਕਾਰਵਾਈ ਤੈਅ ਹੁੰਦੀ ਹੈ। SKM ਨੂੰ ਸਮਰਥਨ ਭਰੀ ਚਿੱਠੀ ਲਿਖਣ ਤੋਂ ਬਾਅਦ ਸਰਵਨ ਸਿੰਘ Pandher ਨੇ ਅੱਜ BKU Ugrahan ਤੇ SKM ਦੇ ਨਾਲ ਮੀਟਿੰਗ ਕੀਤੀ। ਇਸ ਮੀਟਿੰਗ ਤੋਂ ਬਾਅਦ ਸਰਵਨ ਸਿੰਘ Pandher ਦਾ ਕਹਿਣਾ ਸੀ ਕਿ ਪੂਰੇ ਤੌਰ ਤੇ ਏਕਤਾ ਬਣਾਉਣ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਸਰਵਨ ਸਿੰਘ Pandher ਦਾ ਕਹਿਣਾ ਸੀ ਕਿ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਹੈ, ਸਿਧਾਂਤਾਂ ਨੂੰ ਲੈ ਕੇ ਜ਼ਰੂਰ ਤਕਰਾਰ ਹੋ ਸਕਦੀ ਹੈ। SKM ਦੀ ਮੀਟਿੰਗ ਦੇ ਵਿੱਚ ਕਿਸਾਨ ਆਗੂ ਸਰਵਨ ਸਿੰਘ Pandher ਵੀ ਹਿੱਸਾ ਲੈਣ ਵਾਸਤੇ ਪਹੁੰਚੇ ਹੋਏ ਸਨ। ਸ਼ੰਭੂ ਬਾਰਡਰ ਤੋਂ ਸਰਵਨ ਸਿੰਘ Pandher ਕਈ ਵੱਡੇ ਐਲਾਨ ਕਰ ਚੁੱਕੇ ਨੇ ਤੇ ਉਹਨਾਂ ਨੇ ਬੀਤੇ ਕੁਝ ਦਿਨ ਪਹਿਲਾਂ ਇੱਕ ਚਿੱਠੀ ਸੰਯੁਕਤ Kisan Morcha ਨੂੰ ਲਿਖੀ ਸੀ ਤੇ ਸਮਰਥਨ ਮੰਗਿਆ ਸੀ। ਅੱਜ ਦੀ ਇਸ ਮੀਟਿੰਗ ਤੋਂ ਬਾਅਦ ਮੀਡੀਆ ਦੇ ਰੂਬਰੂ ਹੁੰਦਿਆਂ ਸਰਵਨ ਸਿੰਘ Pandher ਨੇ ਕੀ ਕਿਹਾ, ਤੁਸੀਂ ਵੀ ਸੁਣੋ।
देखिए, आज हमने एकता के प्रयास में एक जतन जुटाया था, जो चल रहा मोर्चा और SKM के हमारे साथी आए हैं। मेरे साथ जसविंदर सिंह जी लौंगोवाल, बलदेव जीरा जी, राय साहब, ठीक है, और तेजवीर सिंह और अन्य साथियों के साथ हम आज पहुंचे हैं। तो हमारा एजेंडा ये रहा है कि आगे जो मोर्चे चल रहे हैं, dallewal जी का अमर अनशन चल रहा है, जो 12 मांगे हैं और उन सभी मांगों के ऊपर कोई भी मतभेद नहीं है मोर्चों का, और ये समूचली पूरी एकता कैसे आगे बढ़ सके, आगे किस तरह से हम आगे चले, पूरी एकता हो सके, उसके ऊपर हमने बातचीत की है और ये अच्छी दिशा में आगे बात बढ़ी है। और हमारा प्रयास रहेगा आगे भी मीटिंगें बुलाकर इसको नेड़े भविष्य में कंप्लीट एकता की जा सके, ऐसा हमने दोनों ने आज सोचा।
ਜ਼ਿਕਰ ਖਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੀਟਿੰਗਾਂ ਕੀਤੀਆਂ ਜਾਣਗੀਆਂ, ਉਹਨਾਂ ਦੇ ਨਤੀਜੇ ਕੀ ਹੋਣਗੇ ਇਹ ਵੀ ਵੇਖਣਯੋਗ ਹੋਵੇਗਾ। ਪਰ ਫਿਲਹਾਲ ਸਰਵਨ ਸਿੰਘ Pandher ਨੇ 30 ਦਸੰਬਰ ਨੂੰ punjab ਬੰਦ ਦਾ ਵੀ ਸੱਦਾ ਦਿੱਤਾ ਹੋਇਆ ਹੈ। ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਸਾਬਕਾ ਆਗੂ ਵਿਰਸਾ ਸਿੰਘ ਵਲਟੋਹਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਵਾਲ ਵੀ ਪੁੱਛੇ ਨੇ ਤੇ ਬੇਨਤੀ ਵੀ ਕੀਤੀ ਹੈ। ਦਰਅਸਲ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜਵਾਬ ਕੀਤੇ ਨੇ। ਵਿਰਸਾ ਸਿੰਘ ਵਲਟੋਹਾ ਲਗਾਤਾਰ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕਰ ਰਹੇ ਨੇ ਤੇ ਹੁਣ ਤਾਜ਼ਾ ਵੀਡੀਓ ਦੇ ਵਿੱਚ ਉਹਨਾਂ ਨੇ ਸ੍ਰੀ ਦਮਦਮਾ ਸਾਹਿਬ ਵਿਖੇ ਹੋਈ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ। ਵਿਰਸਾ ਸਿੰਘ ਵਲਟੋਹਾ ਨੇ ਅੱਜ ਫੇਰ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਨੂੰ ਇੱਕ ਬੇਨਤੀ ਕੀਤੀ ਹੈ। ਬੇਨਤੀ ਕਰਦਿਆਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ 18 ਦਸੰਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਚੱਲ ਰਹੇ ਕੀਰਤਨ ਨੂੰ ਰੋਕ ਕੇ ਆਪਣਾ ਨਿੱਜੀ ਭਾਸ਼ਣ ਕਿਉਂ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਸਾਹਮਣੇ ਪੇਸ਼ ਹੋਣ ਦੀ ਥਾਂ ਪੰਜ ਪਿਆਰਿਆਂ ਨੂੰ ਬਾਹੁਕਮ ਆਪਣੇ ਸਾਹਮਣੇ ਪੇਸ਼ ਕਿਉਂ ਕੀਤਾ, ਇਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਆਮ ਕਰਕੇ ਜਿਹੜਾ ਸਿੱਖ ਹੈ, ਤੇ ਕੋਈ ਵੀ ਹੋਵੇ, ਵੱਡੇ ਤੋਂ ਵੱਡਾ ਹੋਵੇ, ਉਹ ਪੰਜਾਂ ਦੇ ਪੇਸ਼ ਹੁੰਦਾ ਹੈ। ਇਹ ਪੇਸ਼ ਨਹੀਂ ਹੋਏ, ਪੰਜ ਪਿਆਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕੀਤਾ ਹੈ। ਤੇ ਉੱਥੇ ਫਿਰ ਮਾਈਕ ਫੜ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਫਸੀਲ ਦੇ ਥੱਲੇ ਖੜ ਕੇ ਉੱਥੇ ਆਪਦੇ ਇੱਕ ਨਿੱਜੀ ਭਾਸ਼ਣ ਦਿੱਤਾ, ਜਿਹੜਾ ਕਿ ਕਦਾਚਿਤ ਵੀ ਸ਼੍ਰੀ ਦਮਦਮਾ ਸਾਹਿਬ ਦੇ ਤਖਤ ਜਾਂ ਕਿਸੇ ਵੀ ਤਖਤ ਤੋਂ ਸੋਭਾ ਨਹੀਂ ਦਿੰਦਾ ਤੇ ਕਿਸੇ ਵੀ ਪਵਿੱਤਰ ਅਸਥਾਨ ਤੋਂ ਸੋਭਾ ਨਹੀਂ ਦਿੰਦਾ। ਔਰ ਪਹਿਲੀ ਗੱਲ ਹੈ ਕਿ ਸਾਡੀ ਮਰਿਆਦਾ ਹੀ ਕਿਸੇ ਤਰ੍ਹਾਂ ਦੀ ਅਜਿਹੀ ਇਜਾਜ਼ਤ ਨਹੀਂ ਦਿੰਦੀ। ਚੱਲਦੇ ਕੀਰਤਨ ਨੂੰ ਰੋਕਣਾ, ਪੰਜਾਂ ਪਿਆਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕਰਨਾ ਤੇ ਆਪਣੇ ਨਿੱਜੀ ਬਚਨ ਬਿਲਾਸ ਜਿਹੜੇ ਨੇ, ਆਪਣਾ ਨਿੱਜੀ ਸਪਸ਼ਟੀਕਰਨ ਜਿਹੜਾ ਆ, ਉਹ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਵੱਲੋਂ ਰੱਖਣਾ ਇੱਕ ਗੁਰਮਤਿ ਦੀ ਘੋਰ ਉਲੰਘਣਾ ਹੈ, ਮਰਿਆਦਾ ਦੀ ਘੋਰ ਉਲੰਘਣਾ ਹੈ। ਚਾਹੇ ਉਹ ਜਥੇਦਾਰ ਵੀ ਨੇ, ਪਰ ਮਰਿਆਦਾ ਦੀ ਉਲੰਘਣਾ ਨਹੀਂ ਕਰ ਸਕਦੇ। ਮੈਂ ਸਵਾਲ ਕਰੂੰਗਾ, ਬੇਨਤੀ ਕਰੂੰਗਾ ਕਿ ਅਜਿਹੇ, ਚਾਹੇ ਉਹ ਕਿੱਡੀ ਵੀ ਵੱਡੀ ਸ਼ਖਸੀਅਤ ਹੋਵੇ, ਜਿਹਨੇ ਮਰਿਆਦਾ ਭੰਗ ਕੀਤੀ ਹੋਵੇ, ਤੇ ਤਖਤ ਦੀ ਜਿਹੜੀ ਨਿਰੰਤਰ ਸੇਵਾ ਚੱਲਦੀ ਹੈ ਉਹਦੇ ਵਿੱਚ ਰੁਕਾਵਟ ਪਾਈ ਹੋਵੇ, ਜਿਹੜੀ ਕਿ ਕਦਾਚਿਤ ਵੀ ਸਿੱਖੀ ਦੇ ਵਿੱਚ ਪ੍ਰਵਾਨ ਨਹੀਂ ਕੀਤੀ ਜਾ ਸਕਦੀ, ਉਸ ਵਿਰੁੱਧ ਗੁਰਮਤਿ ਦੇ ਅਨੁਸਾਰ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ ਉਹਨਾਂ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ।
ਜ਼ਿਕਰ ਖਾਸ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾੜਨਾ ਮਿਲ ਚੁੱਕੀ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਜਾਂ ਫਿਰ ਹੋਰ ਤਖਤ ਸਾਹਿਬਾਨ ਦੇ ਜਥੇਦਾਰਾਂ ਬਾਰੇ ਕੋਈ ਵੀ ਬਿਆਨ ਨਹੀਂ ਦੇਣਗੇ, ਪਰ ਵਲਟੋਹਾ ਨੇ ਜੋ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ। ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਚੀਮਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਈ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ। ਦਰਅਸਲ 2 ਦਸੰਬਰ ਨੂੰ ਜਥੇਦਾਰ ਸਾਹਿਬ ਨੇ ਇਤਿਹਾਸਕ ਫੈਸਲਾ ਸੁਣਾਇਆ ਸੀ ਤੇ ਫਸੀਲ ਤੋਂ ਇਹ ਵੀ ਹੁਕਮ ਜਾਰੀ ਕੀਤੇ ਸੀ ਕਿ ਜਿਨ੍ਹਾਂ ਜਿਨ੍ਹਾਂ ਨੇ ਅਸਤੀਫਾ ਦਿੱਤਾ ਉਹਨਾਂ ਦਾ ਅਸਤੀਫਾ ਜਲਦ ਪ੍ਰਵਾਨ ਕੀਤਾ ਜਾਵੇ। ਇਸ ਦੇ ਵਿੱਚ ਸੁਖਬੀਰ ਬਾਦਲ ਦੇ ਅਸਤੀਫੇ ਦਾ ਵੀ ਜ਼ਿਕਰ ਸੀ, ਜਿਸ ਨੂੰ ਲੈ ਕੇ ਲਗਾਤਾਰ ਅਕਾਲੀ ਲੀਡਰ ਜਥੇਦਾਰ ਸਾਹਿਬਾਨ ਦੇ ਨਾਲ ਮੀਟਿੰਗਜ਼ ਕਰਦੇ ਵਿਖਾਈ ਦੇ ਰਹੇ ਨੇ। ਮਾਛੀਵਾੜਾ ਸਾਹਿਬ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੀ ਇੱਕ ਬੰਦ ਕਮਰਾ ਬੈਠਕ ਹੋਈ ਹੈ। ਇਸ ਬੈਠਕ ਤੋਂ ਬਾਅਦ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਚੀਮਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਦੱਸਿਆ ਕਿ ਜਲਦੀ ਹੀ ਵਰਕਿੰਗ ਕਮੇਟੀ ਦੀ ਇੱਕ ਮੀਟਿੰਗ ਸੱਦੀ ਜਾਵੇਗੀ ਤੇ ਉਸ ਵਿੱਚ ਕੁਝ ਫੈਸਲੇ ਪ੍ਰਵਾਨ ਕੀਤੇ ਜਾਣਗੇ। ਇਸ ਤੋਂ ਇਲਾਵਾ ਜਥੇਦਾਰ ਸਾਹਿਬ ਦੇ ਨਾਲ ਕਿਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਗਈ, ਇਸ ਬਾਰੇ ਵੀ ਡਾਕਟਰ ਦਲਜੀਤ ਚੀਮਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦਾ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕੁਝ ਆਪਣੀ ਪਾਰਟੀ ਦੀ ਪੋਜੀਸ਼ਨ ਐਕਸਪਲੇਨ ਕਰਨ ਵਾਸਤੇ ਉਹਨਾਂ ਕੋਲੋਂ ਸਮਾਂ ਮੰਗਿਆ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਪਰ ਸਿੰਘ ਸਾਹਿਬ ਨੇ ਇੱਥੇ ਸ਼ਹੀਦੀ ਜੋੜ ਮੇਲ ਤੇ ਆਉਣਾ ਸੀ, ਇਸ ਕਰਕੇ ਉਹਨਾਂ ਦਾ ਹੁਕਮ ਹੋਇਆ ਕਿ ਮੈਂ ਮਾਛੀਵਾੜੇ ਇਤਿਹਾਸਕ ਸਥਾਨ ਤੇ ਪਹੁੰਚਣਾ, ਉੱਥੇ ਮਿਲਣਾ। ਸੋ ਬੜਾ ਖੁੱਲ੍ਹਾ ਸਮਾਂ ਉਹਨਾਂ ਨੇ ਦਿੱਤਾ। ਪਹਿਲੀ ਤਾਂ ਗੱਲ ਹੈ, ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੇ ਦਿਨ ਵੀ ਇਹੀ ਕਿਹਾ ਸੀ ਔਰ ਸਾਡਾ ਇਤਿਹਾਸ ਵੀ ਇਹੀ ਹੈ ਕਿ ਹਮੇਸ਼ਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ। ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਸੀ, ਪਰ ਤੁਹਾਡੇ ਸਾਹਮਣੇ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰ ਲੀਡਰ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਇਆ, ਸਾਰਿਆਂ ਨੇ ਸਿਰ ਨਿਵਾ ਕੇ ਤੇ ਜੋ ਸੇਵਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈਆਂ ਗਈਆਂ ਸੀ, ਸਾਰਿਆਂ ਨੇ ਉਹ ਜਿਹੜੀਆਂ ਉਸੇ ਤਰੀਕੇ ਹੁਕਮ ਜਿਹੜਾ ਸਾਰਾ ਉਹ ਪ੍ਰਵਾਨ ਕੀਤਾ।
ਔਰ ਅੱਜ ਵੀ ਅਸੀਂ ਜਿਹੜਾ ਉਸੇ ਗੱਲ ਦੇ ਉੱਤੇ ਕਾਇਮ ਆ ਕਿ ਜੋ ਜੋ ਆਦੇਸ਼ ਹੈ ਜਿਹੜਾ ਹੈ ਉਹ ਅਸੀਂ ਪੂਰਾ ਕਰਾਂਗੇ। ਪਰ ਕਿਉਂਕਿ ਜਿਹੜੀ ਪਾਰਟੀ ਦੀ ਵਰਕਿੰਗ ਹੈ, ਦੇਸ਼ ਦੇ ਕਈ ਤਰ੍ਹਾਂ ਦੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਆ ਜਾਂਦੀਆਂ, ਕਈ ਕੋਰਟਾਂ ਦੀਆਂ ਜੱਜਮੈਂਟਸ ਆ ਜਾਂਦੀਆਂ, ਕਈ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਹੋ ਜਾਂਦੀਆਂ, ਉਹ ਆਮ ਨਹੀਂ ਪਤਾ ਹੁੰਦੀਆਂ। ਪਰ ਕਿਉਂਕਿ ਪਾਰਟੀ ਦੀ ਜਿਹੜੀ ਅੰਦਰਲੀ ਵਰਕਿੰਗ ਆ, ਜਿਹੜੇ ਅਸੀਂ ਉੱਥੇ ਕੰਮ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹ ਫਾਲੋ ਕਰਨੀਆਂ ਪੈਂਦੀਆਂ। ਇਸ ਕਰਕੇ ਜਿਹੜੀ ਕੋਈ ਬਾਕੀ ਚੀਜ਼ ਰਹਿੰਦੀ ਹੈ ਉਹ ਵੀ ਅਸੀਂ ਇਨ ਬਿਨ ਜਿਹੜੀ ਹੈ, ਇੱਕ ਤਾਂ ਕਿਉਂਕਿ ਸ਼ਹੀਦੀ ਜੋੜ ਮੇਲ ਚੱਲ ਰਿਹਾ, ਇਹ ਖਤਮ ਹੁੰਦੇ ਹੀ ਅਸੀਂ ਜਿਹੜਾ ਇਮੀਡੀਏਟਲੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਬੁਲਾਵਾਂਗੇ।
ਜ਼ਿਕਰ ਖਾਸ ਹੈ ਕਿ ਇਸ ਦੌਰਾਨ ਦਲਜੀਤ ਚੀਮਾ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਕੁਝ ਵੀ ਬੋਲਣ ਤੋਂ ਇਨਕਾਰ ਕਰਦਿਆਂ ਕਹਿ ਦਿੱਤਾ ਕਿ ਇਹ ਮਾਮਲਾ ਐਸਜੀਪੀਸੀ ਦੇ ਅੰਡਰ ਹੈ। ਪਟਿਆਲਾ, ਅੰਮ੍ਰਿਤਸਰ, ਫਗਵਾੜਾ ਅਤੇ ਜਲੰਧਰ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਵੀ ਨਗਰ ਨਿਗਮ ਦੀਆਂ ਚੋਣਾਂ ਵਾਸਤੇ VOTING ਅੱਜ ਹੋਈ ਹੈ ਤੇ ਲੁਧਿਆਣਾ ਤੋਂ ਐਮਪੀ ਰਾਜਾ ਵੜਿੰਗ ਨੇ ਵੱਖ-ਵੱਖ ਪੋਲਿੰਗ ਬੂਥਸ ਤੇ ਜਾ ਕੇ ਲੋਕਾਂ ਨਾਲ ਮੁਲਾਕਾਤ ਕੀਤੀ ਤੇ ਖੁਲਾਸਾ ਕੀਤਾ ਕਿ ਜਿਨ੍ਹਾਂ ਲੋਕਾਂ ਨੇ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਹੱਕ ਦਾ ਇਸਤੇਮਾਲ ਕੀਤਾ ਸੀ, ਉਹਨਾਂ ਦੇ ਵਿੱਚੋਂ ਕੁਝ ਲੋਕਾਂ ਦੀ ਵੋਟ ਇਸ ਵਾਰ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਕੱਟ ਦਿੱਤੀ ਗਈ ਹੈ। ਰਾਜਾ ਵੜਿੰਗ ਨੇ ਇਲੈਕਸ਼ਨ ਕਮਿਸ਼ਨ ਨੂੰ ਇਸ ਬਾਬਤ ਐਕਸ਼ਨ ਲੈਣ ਦੀ ਬੇਨਤੀ ਕੀਤੀ। ਅੱਜ ਪੰਜਾਬ ਦੇ ਵੱਖ-ਵੱਖ ਵੱਡੇ ਪੰਜ ਸ਼ਹਿਰਾਂ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਇਹਨਾਂ ਚੋਣਾਂ ਦੇ ਵਿਚਾਲੇ ਜਿੱਥੇ ਸੱਤਾਧਾਰੀ ਪਾਰਟੀ ਦੇ ਵਿਧਾਇਕ ਐਕਟਿਵ ਨਜ਼ਰ ਆ ਰਹੇ ਨੇ, ਉੱਥੇ ਹੀ ਵਿਰੋਧੀ ਪਾਰਟੀਆਂ ਦੇ ਵਿਧਾਇਕ ਅਤੇ ਐਮਪੀ ਵੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਆਪਣੇ ਆਪਣੇ ਪਾਰਟੀ ਦੇ ਨਾਲ ਸੰਬੰਧਿਤ ਪੋਲਿੰਗ ਬੂਥ ਤੇ ਜਾ ਕੇ ਜਾਇਜ਼ਾ ਲੈ ਰਹੇ ਨੇ। ਤੇ ਉਧਰੋਂ ਰਾਜਾ ਵੜਿੰਗ ਵੀ ਲੁਧਿਆਣਾ ਦੇ ਪੋਲਿੰਗ ਬੂਥਸ ਦੇ ਉੱਤੇ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਕੁਝ ਅਜਿਹੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਹੋਈਆਂ ਸੀ ਅਤੇ ਰਾਜਾ ਵੜਿੰਗ ਨੇ ਕਿਹਾ ਕਿ ਹਾਰ ਤੋਂ ਬੁਖਲਾਏ ਹੋਏ ਆਮ ਆਦਮੀ ਪਾਰਟੀ ਵਾਲਿਆਂ ਨੇ ਇਹ ਸਰਾਸਰ ਧੱਕੇਸ਼ਾਹੀ ਕੀਤੀ ਹੈ।
ਇਹ ਵਾਰਡ ਨੰਬਰ 71 ਚ ਮੈਂ ਖੜਾ ਹਾਂ। ਇਹ ਵੈਸਟ ਹੈਗਾ ਏਰੀਆ। ਲੀਨਾ ਸ਼ਰਮਾ ਜੀ ਇੱਥੋਂ ਚੁਣਾਵ ਲੜ ਰਹੇ ਨੇ। ਸੋ ਇਹ ਸਾਡੇ ਕੋਲੇ ਵੋਟਰ ਕਾਰਡ ਹੈਗੇ ਨੇ। ਸੋ ਇਹ ਸਾਡੇ ਭੈਣ ਜੀ ਖੜੇ ਹੈ, ਇਹਨਾਂ ਦਾ ਇਹ ਹੈ, ਮੇਰਾ 73 ਨੰਬਰ ਹੈ। ਇਹਨਾਂ ਦੀ ਡਾਟਰ ਇਨ ਲਾਅ ਦਾ ਹੈ, ਇਹਨਾਂ ਦਾ ਆਪਣਾ ਹੈ। ਸੋ ਇਹਨਾਂ ਲੋਕਾਂ ਨੇ ਐਮਐਲਏ ਵੇਲੇ ਵੋਟਾਂ ਪਾਈਆਂ, ਲੇਕਿਨ ਐਮਪੀ ਵੇਲੇ ਪਾਈਆਂ। ਨਾਓ ਇਹਨਾਂ ਕੋਲੇ ਵੋਟਸ, ਇਹਨਾਂ ਕੋਲੇ ਕਾਰਡ ਹੈਗੇ ਆ, ਲੇਕਿਨ ਇਹਨਾਂ ਦੀ ਅੰਦਰ ਜਦੋਂ ਗਏ ਤਾਂ ਇਹਨਾਂ ਦੀ ਵੋਟ ਕੱਟ ਦਿੱਤੀ ਗਈ। ਸੋ ਇਲੈਕਸ਼ਨ ਕਮਿਸ਼ਨ ਨੇ ਜਾਂ ਪ੍ਰਸ਼ਾਸਨ ਨੇ ਜਾਂ ਸਰਕਾਰ ਨਾਲ ਮਿਲ ਕੇ, because ਆ ਦੇਖੋ ਹੁਣ ਇੱਥੇ ਖੜੇ ਆ ਚਾਰੇ ਬੰਦੇ ਜਿਹੜੇ ਲੱਗਦਾ ਕਿ ਮੈਨੂੰ ਹੋ ਸਕਦਾ ਹੈ, ਮੈਨੂੰ ਉਮੀਦ ਹੈ ਕਿ ਸਾਨੂੰ ਵੋਟ ਪਾ ਕੇ ਆਉਣਗੇ, ਲੇਕਿਨ ਇਹ ਕਿਸੇ ਨੂੰ ਵੀ ਚਾਹੇ ਵੋਟ ਪਾ ਕੇ ਆਉਣ, ਲੇਕਿਨ ਇਸ ਤਰ੍ਹਾਂ ਇਹਨਾਂ ਦੀਆਂ ਵੋਟ ਕੱਟੀ ਜਾਣੀ, ਮੈਨੂੰ ਲੱਗਦਾ ਇਹ ਸੀਰੀਅਸ ਇਸ਼ੂ ਹੈਗਾ। ਐਂਡ ਇਹ ਜਿਹੜਾ ਇਸ਼ੂ ਹੈਗਾ, ਇਹ ਇਕੱਲਾ ਇਸ ਬੂਥ ਦਾ ਇਸ਼ੂ ਨਹੀਂ ਹੈ ਇਹ। ਮੈਂ ਜਿੱਥੇ ਜਾ ਰਿਹਾ ਉੱਥੇ ਹੀ ਕੋਈ ਨਾ ਕੋਈ 4-5 ਬੰਦੇ ਮੈਨੂੰ ਮਿਲ ਜਾਂਦੇ ਕਿ ਸਾਡੀ ਵੋਟ ਕੱਟੀ ਗਈ। ਇਹ ਤਾਂ ਪੜ੍ਹੇ ਲਿਖੇ ਲੋਕ ਹੈ, ਇਹ ਤਾਂ ਇਸ ਗੱਲ ਦਾ ਰੌਲਾ ਵੀ ਪਾ ਰਹੇ ਔਰ ਗੱਲ ਵੀ ਕਰ ਰਹੇ। ਅਦਰਵਾਈਜ਼ there are people ਜਿਹੜੇ ਵਿਚਾਰੇ ਪੜ੍ਹੇ ਲਿਖੇ ਨਹੀਂ ਹੈ, ਉਹ ਵਿਚਾਰੇ ਘਰ ਮੁੜ ਜਾਂਦੇ, ਉਹਨਾਂ ਨੂੰ ਕਹਿੰਦੇ ਤੁਹਾਡੀ ਵੋਟ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਇਹ ਸੀਰੀਅਸ ਕ੍ਰਾਈਮ ਇਸ਼ੂ ਹੈਗਾ, ਇਹਦੇ ਤੇ ਕੋਗਨੀਜੈਂਸ ਲੈਣ ਦੀ ਲੋੜ ਹੈ ਔਰ ਮੈਂ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਕੋਲੇ ਅਸੀਂ ਲੋਕ ਜਾਵਾਂਗੇ, ਕੰਪਲੇਂਟ ਕਰਾਂਗੇ। ਔਰ ਕਿੰਨਾ ਲੋਕਾਂ ਦੀ ਇਨਵੋਲਵਮੈਂਟ ਹੈਗੀ ਹੈ, 100% ਗਵਰਨਮੈਂਟ ਦੇ ਲੋਕਾਂ ਦੀ ਇਨਵੋਲਵਮੈਂਟ ਹੋਏਗੀ, because ਸਾਡੀ ਤਾਂ ਗਵਰਨਮੈਂਟ ਦੀ ਗਵਰਨਮੈਂਟ ਨਹੀਂ ਹੈ। So it's a serious crime ਕਿ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਕਿਸੇ ਦਾ ਕਾਰਡ ਬਣਿਆ ਹੋਵੇ। ਜੇ ਇਹੀ ਗੱਲ ਅਮਰੀਕਾ ਕੈਨੇਡਾ 'ਚ ਹੋਵੇ ਤਾਂ ਮੇਰਾ ਖਿਆਲ ਉਹਨੂੰ 10 ਸਾਲ ਦੀ ਕੈਦ ਹੋ ਸਕਦੀ। ਸੋ ਆਹ ਹਾਲਾਤ ਹੈ ਤੁਹਾਡੇ ਸਾਹਮਣੇ ਹੈ ਇਹ ਕਾਰਡਸ। ਸੋ ਮੈਂ ਡੀਸੀ ਨਾਲ ਵੀ ਗੱਲ ਕੀਤੀ ਹੈ ਹੁਣੇ, ਡਿਪਟੀ ਕਮਿਸ਼ਨਰ ਜੋਰਵਾਲ ਸਾਹਿਬ ਦਾ। ਹੀ ਸੈਡ ਹੁਣ ਇਸ ਮੌਕੇ ਤੇ ਮੈਂ ਕੁਝ ਨਹੀਂ ਕਰ ਸਕਦਾ, ਬਟ ਚਲੋ ਦੇਖਦੇ ਹਾਂ ਕੀ ਹੁੰਦਾ, ਇਹ ਲੜਾਈ ਲੜਾਂਗੇ ਅਸੀਂ।
ਜ਼ਿਕਰ ਖਾਸ ਹੈ ਕਿ ਕਾਂਗਰਸ ਦੇ ਵੱਲੋਂ ਚੋਣ ਕਮਿਸ਼ਨ ਨੂੰ ਬੇਨਤੀ ਕੀਤੀ ਗਈ ਹੈ ਕਿ ਇਸ ਧੱਕੇਸ਼ਾਹੀ ਦੇ ਖਿਲਾਫ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ, ਪਰ ਵੇਖਣਾ ਹੋਵੇਗਾ ਕਿ ਇਲੈਕਸ਼ਨ ਕਮਿਸ਼ਨ ਇਸ ਮਾਮਲੇ ਬਾਬਤ ਕੋਈ ਐਕਸ਼ਨ ਲਵੇਗਾ ਜਾਂ ਫਿਰ ਨਹੀਂ। ਅਗਲੇ ਸਾਲ ਦਿੱਲੀ ਵਿਧਾਨ ਸਭਾ ਵਾਸਤੇ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਐਕਟਿਵ ਵਿਖਾਈ ਦੇ ਰਹੀ ਹੈ। ਉਮੀਦਵਾਰਾਂ ਦੀ ਸੂਚੀ ਵੀ ਲਗਾਤਾਰ ਜਾਰੀ ਕੀਤੀ ਜਾ ਰਹੀ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਅੱਜ ਦਿੱਲੀ ਦੇ ਲੋਕਾਂ ਨੂੰ ਇੱਕ ਤੋਹਫਾ ਦਿੱਤਾ ਹੈ। ਇਸ ਮੌਕੇ ਤੇ ਇੱਕ ਸਮਾਗਮ ਉਲੀਕਿਆ ਗਿਆ, ਜਿਸ ਵਿੱਚ ਮੁੱਖ ਮੰਤਰੀ ਆਤਿਸ਼ੀ ਸਿੰਘ ਵੀ ਮੌਜੂਦ ਸੀ। ਦਰਅਸਲ ਅਰਵਿੰਦ ਕੇਜਰੀਵਾਲ ਨੇ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੋਕਾਂ ਨੂੰ ਤੋਹਫਾ ਦਿੰਦਿਆਂ ਹੋਇਆਂ ਡਾਕਟਰ ਅੰਬੇਦਕਰ ਸਕਾਲਰਸ਼ਿਪ ਦਾ ਐਲਾਨ ਕੀਤਾ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਅੱਜ ਦਿੱਲੀ ਵਾਸੀਆਂ ਨੂੰ ਇੱਕ ਹੋਰ ਤੋਹਫਾ ਦਿੱਤਾ ਹੈ ਅਤੇ ਉਹਨਾਂ ਨੇ ਡਾਕਟਰ ਅੰਬੇਦਕਰ ਸਕਾਲਰਸ਼ਿਪ ਦਾ ਐਲਾਨ ਕੀਤਾ। ਇਸ ਦਾ ਐਲਾਨ ਕਰਦਿਆਂ ਹੋਇਆਂ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਮੈਂ ਇਹ ਯਕੀਨੀ ਬਣਾਉਣਾ ਚਾਹੁੰਦਾ ਕਿ ਦਲਿਤ ਭਾਈਚਾਰੇ ਦਾ ਕੋਈ ਵੀ ਵਿਅਕਤੀ ਉੱਚ ਸਿੱਖਿਆ ਤੋਂ ਵਾਂਝਾ ਨਾ ਰਹੇ।
आज मैं चाहता हूं कि कोई भी दलित समाज का बच्चा पैसे की कमी की वजह से उच्च शिक्षा प्राप्त करने में वंचित ना रह जाए। इसलिए आज मैं डॉक्टर अंबेडकर स्कॉलरशिप का ऐलान करता हूं कि दलित समाज का कोई भी बच्चा अगर दुनिया की किसी भी टॉप की यूनिवर्सिटी में पढ़ना चाहेगा तो वो बच्चा उस यूनिवर्सिटी में एडमिशन ले ले। बस एडमिशन लेने के बाद उसका सारा पढ़ाई का खर्चा, आने जाने का खर्चा, सारा खर्चा दिल्ली सरकार वहन करेगी।
जिस तरह से बाबा साहब अंबेडकर ने विदेशों में पढ़ाई करके एक नहीं दो दो डबल पीएचडी करी, दो दो डॉक्टरेट हासिल की और उन यूनिवर्सिटी से की, कोलंबिया यूनिवर्सिटी और लंदन स्कूल ऑफ इकोनॉमिक्स, जिसमें आज की डेट में भी एडमिशन लेना भी बड़ा मुश्किल है और उनको पैसे की किल्लत हुई, लेकिन आज हम आज़ाद भारत में सांस ले रहे हैं। आज़ाद भारत में किसी बच्चे को फॉरेन यूनिवर्सिटी में पढ़ने की दिक्कत नहीं होनी चाहिए। इसलिए आज मैं पूरे दलित समाज के लिए ये घोषणा कर रहा हूँ डॉक्टर अंबेडकर स्कॉलरशिप की कि किसी भी बच्चे को विदेश में आप बाबा साहब अंबेडकर के बताए हुए पद चिन्हों पे चलिए, उनके बताए हुए, उनके जीवन में उन्होंने जो कुछ हासिल किया वो हासिल करने की कोशिश कीजिए, आपका साथ हम देंगे। कुछ लोगों का प्रश्न था कि सरकारी कर्मचारी जो दलित समाज के लोग सरकार में हैं, क्या सरकारी अफसरों के ऊपर भी ये योजना लागू होगी? जी हाँ, लागू होगी, क्योंकि मैं नहीं समझता कि कोई सरकारी कर्मचारी भी जो ईमानदारी से काम करते हैं वो भी अपने बच्चों को विदेशों में बिना स्कॉलरशिप के पढ़ाने की हैसियत रखते हैं, उन पे भी ये योजना लागू होगी। तो उन्होंने जो भारतीय जनता पार्टी ने और अमित शाह जी ने उनका मजाक उड़ाया, उसका जवाब आज हम इस योजना से पूरे दलित समाज के लिए दे रहे हैं।
ਜ਼ਿਕਰ ਖਾਸ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਦਿੱਲੀ ਦੇ ਵਿੱਚ ਜਲਦ ਤੋਂ ਜਲਦ ਵਿਧਾਨ ਸਭਾ ਚੋਣਾਂ ਹੋ ਜਾਣ, ਪਰ ਕਿਆਸਰੇ ਇਹ ਨੇ ਕਿ ਅਗਲੇ ਸਾਲ ਫਰਵਰੀ ਤੱਕ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ, ਜਿਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਲੋਕਾਂ ਦੇ ਨਾਲ ਕਈ ਤਰ੍ਹਾਂ ਦੇ ਵਾਅਦੇ ਕਰਦੀ ਵਿਖਾਈ ਦੇ ਰਹੀ ਹੈ। ਉਧਰ ਦਿੱਲੀ ਦੇ ਐਲਜੀ ਸਕਸੇਨਾ ਦੇ ਵੱਲੋਂ ਈਡੀ ਨੂੰ ਅਰਵਿੰਦ ਕੇਜਰੀਵਾਲ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਮਨਜ਼ੂਰੀ ਦੇਣ ਦਾ ਮਾਮਲਾ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ, ਪਰ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਲਿਖਤੀ ਰੂਪ ਵਿੱਚ ਕੋਈ ਵੀ ਜਾਣਕਾਰੀ ਈਡੀ ਨੇ ਸਾਨੂੰ ਨਹੀਂ ਦਿੱਤੀ, ਜਿਸ ਕਰਕੇ ਅਜਿਹਾ ਲੱਗਦਾ ਹੈ ਕਿ ਇਹ ਖਬਰ ਮਹਿਜ਼ ਇੱਕ ਅਫਵਾਹ ਹੈ। ਦਿੱਲੀ ਦੇ ਐਲਜੀ ਵੀਕੇ ਸਕਸੈਨਾ ਨੇ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਸ਼ਰਾਬ ਨੀਤੀ ਮਾਮਲੇ 'ਚ ਅਰਵਿੰਦ ਕੇਜਰੀਵਾਲ ਖਿਲਾਫ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। 5 ਦਸੰਬਰ ਨੂੰ ਈਡੀ ਨੇ ਐਲਜੀ ਤੋਂ ਕੇਜਰੀਵਾਲ ਦੇ ਖਿਲਾਫ ਮੁਕੱਦਮਾ ਚਲਾਉਣ ਦੀ ਇਜਾਜ਼ਤ ਮੰਗੀ ਸੀ। ਈਡੀ ਨੇ ਇਸ ਸਾਲ ਮਾਰਚ 'ਚ ਮਨੀ ਲਾਂਡਰਿੰਗ ਦੀ ਰੋਕਥਾਮ ਤਹਿਤ ਸਾਬਕਾ ਮੁੱਖ ਮੰਤਰੀ ਖਿਲਾਫ ਕੇਸ ਦਰਜ ਕੀਤਾ ਸੀ। ਕੇਜਰੀਵਾਲ ਤੋਂ 4 ਘੰਟੇ ਦੀ ਪੁੱਛਗਿੱਛ ਕਰਨ ਤੋਂ ਬਾਅਦ 21 ਮਾਰਚ ਨੂੰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕੇਜਰੀਵਾਲ ਨੂੰ ਇਸ ਮਾਮਲੇ 'ਚ ਹੁਣ ਜ਼ਮਾਨਤ ਮਿਲ ਗਈ ਹੈ, ਪਰ ਈਡੀ ਇਸ ਮਾਮਲੇ 'ਚ ਸੁਣਵਾਈ ਨਹੀਂ ਕਰ ਸਕੀ। ਉਧਰ ਜਦੋਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਹ ਮਹਿਜ਼ ਅਫਵਾਹ ਹੈ।
देखिए, ये एक झूठी और बेबुनियाद खबर सुबह से चल रही है। मुझे नहीं मालूम कि इसका सोर्स क्या है। अगर दिल्ली के एलजी बीके सक्सेना जी ने किसी प्रकार का कोई मंजूरी का पत्र दिया है तो मैं कह रहा हूं उसको दिखाइए, सार्वजनिक कीजिए।
कहां है वो मंजूरी का पत्र? ईडी को मुकदमा चलाने की कोई मंजूरी अगर उन्होंने दी है तो उसका पत्र दिखाइए ना। तो ऐसी बेबुनियाद खबरें चलाने के पहले मेरे ख्याल से तथ्य और प्रमाण होना जरूरी है। दिल्ली के पूर्व मुख्यमंत्री अरविंद केजरीवाल जी के खिलाफ किसी भी प्रकार का कोई पत्र एलजी सक्सेना ने नहीं दिया है। मैं कह रहा हूं पहले पत्र आएगा तब तो कोई जवाब देंगे। आप एलजी सक्सेना का पत्र दिखाइए, पत्र पहले आने दीजिए।
देखिए, मैं हैरान हूं कि केंद्र सरकार के अंदर इतने बड़े बड़े वकील हैं, एलजी खुद अपने आप को इतना बड़ा समझदार आदमी बताते हैं, उन्हें ये बेसिक जानकारी भी नहीं है कि किसी मंत्री मुख्यमंत्री के ऊपर मुकदमा चलाने के लिए प्रोसिक्यूशन सैंक्शन चाहिए। आज कह रहे हैं प्रोसिक्यूशन सैंक्शन दी है, तो इसका मतलब पिछले 2 साल से जो टीवी के अंदर सर्कस कर रही थी भारतीय जनता पार्टी, वो सब झूठ थी। मुकदमा चलाने की इजाजत ही नहीं थी। तो ये क्या चल रहा था, क्या ड्रामेबाजी चल रही थी? और आज भी हमारी जानकारी है, आज भी कोई प्रोसिक्यूशन सैंक्शन नहीं दी गई है अब तक। सिर्फ और सिर्फ झूठ और राजनीतिक कारणों से ये सारे के सारा षड्यंत्र चलाया जा रहा है और ये बहुत शर्म की बात है।
ਜ਼ਿਕਰ ਖਾਸ ਹੈ ਕਿ ਇਹ ਖਬਰਾਂ ਕਿੰਨੀਆਂ ਕੁ ਸੱਚੀਆਂ ਨੇ ਤੇ ਕਿੰਨੀਆਂ ਕੁ ਝੂਠੀਆਂ, ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਦੇ Punjab News Bulletin ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।